ਹਾਂਜੀ,
ਮੈਂ ਦੀ ਲੰਘ ਕੇ ਤੇ ਜਾਣਾ ਭੈਣ ਜੀ ਕੇ ਘਰ ਦੇ ਗਾੜੀਆਂ ਦੀ, ਤੇ ਜਿਹੜੇ ਕਾ ਖਲੋ ਹਾਂ ਭੈਣ ਜੀ ਉਹਨਾਂ ਨੂੰ ਮਿਲ ਕੇ ਲਈ ਜਾਈਏ।
ਮੈਂ ਤਾਂ ਕਹਿੰਦਾ ਚੱਲੀਏਗਾ।
ਨਹੀਂ ਨਹੀਂ, ਹੁਣ ਤੇ ਆਈ ਆ ਤਿਆਰ ਹੋ ਕੇ, ਆ ਜਾਊਗਾ ਘਰੇ ਹੀ, ਹੁਣੇ ਗੇਟ ਖੁੱਲਾ ਹੀ ਆ।
ਹਾਂ,
ਹਾਂ,
ਜੋਤ ਦੇ ਮੁੰਡਾ ਹੋਇਆ ਵਾ।
ਲੈ ਵਧਾਈ ਫਿਰ ਤੇ ਤੈਨੂੰ ਹੈ।
ਤੁਹਾਨੂੰ ਵਧਾਈਆਂ। ਤੇ ਉਹ ਕੱਲ ਹੀ, ਹਾਂ ਠੀਕ ਠਾਕ, ਉਹੀ ਵੇਖ ਕੇ ਆਏ ਆ ਕਿ ਅਸੀਂ।
ਠੀਕ ਠਾਕ ਹੈ? ਅੱਛਾ, ਕੀ ਕਹਿੰਦੇ ਆ?
ਭੈਣ ਜੀ ਕਹਿਣਾ ਕੀ ਆ, ਉਹ ਕਹਿਣ ਡਿਆ ਵੀ ਜੇ ਦਲਜੀਤ ਏਦਾਂ ਕਰਦਾ ਵਾ ਨਾ, ਜੋਤ ਨੂੰ ਘਰ ਬਾਹਰ ਹੀ ਵੱਖਰਾ ਬਣਾਤਾ ਵਾ, ਕੋਠੀ ਬਣਾਤੀ, ਤੇ ਤੁਸੀਂ ਜੋਤ ਦੇ ਲਾਗੇ ਰਹੋ ਤਾਂ ਆਪਣਾ ਪਰਿਵਾਰ ਇਕੱਠੇ ਹੋ ਜਾਓ।
ਹਾਂ।
ਹੁਣ ਤੁਸੀਂ ਦੱਸੋ ਇਹਦੇ ਵਿੱਚ ਵੀ ਅਸੀਂ ਜਾਈਏ ਕਿ ਨਾ ਜਾਈਏ? ਮੇਰਾ ਤੇ ਇਰਾਦਾ ਵਾ ਵੀ ਚੱਲ ਜਾਈਏ, ਨਾ ਇਹਦਾ ਕੋਈ ਨਿਆਣਾ, ਨਾ ਗੱਲ ਨਾ ਬਾਤ।
ਤੇ ਨਿੱਕਾ ਮੁੰਡਾ ਤਾਂ ਐਡਾ ਭਾਜੀ ਚਵਲ ਨਿਕਲਿਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ। ਜੋ ਘਰ ਦੀ ਕਹਿੰਦੀ ਆ ਨਾ, ਉਹਦੇ ਮਗਰ ਲੱਗਾ ਵਾ। ਜੋ ਕਹਿੰਦੀ ਵੀ ਇਹਨਾਂ ਨੂੰ ਰੋਟੀ ਦੇ ਦੇ ਤੇ ਫੜਾ ਜਾਂਦਾ ਵਾ।
ਵੇ ਕਿੱਦਾਂ ਦੀਆਂ ਗੱਲਾਂ ਕਰਨ ਡਏ ਦੋਵੇਂ ਜੀ ਤੁਸੀਂ? ਉਹਨਾਂ ਤੱਕੇ ਸਾਨੂੰ ਕਾਹਦੇ ਲਈ ਮਾਰਨੇ ਸੀਗੇ? ਹੱਥੀਂ ਛਾਵਾਂ ਕੀਤੀਆਂ ਉਹਨਾਂ ਨੇ, ਸਾਰੀ ਦੁਨੀਆ ਤੁਹਾਡੇ ਵਰਗੀ ਨਹੀਂ ਹੋ ਗਈ।